ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਆਉਣੇ ਹੋ ਜਾਂ ਨਹੀਂ, ਅਸੀਂ ਪੁਲਿਸ ਰਾਹੀਂ ਤੁਹਾਡੇ ਕੋਲੇ ਭੇਜੀਏ? ਦੱਸੋ ਮੈਨੂੰ ਹੁਣ, ਦੱਸੋ ਕਰਨਾ।
ਨਹੀਂ, ਅੱਜ ਨਹੀਂ ਜੀ ਸਾਡੇ ਕੋਲ ਆਇਆ ਜਾਣਾ। ਮੈਂ ਤਾਂ ਆਪ ਆਈ ਹਾਂ, ਉੱਠਿਆ ਨਹੀਂ ਜਾਂਦਾ।
ਚਲੋ ਫਿਰ ਅਸੀਂ ਕੋਈ ਗੱਲ ਨਹੀਂ, ਠੀਕ ਹੈ ਮਾਤਾ, ਫਿਰ ਅਸੀਂ ਪੁਲਿਸ ਨੂੰ ਭੇਜ ਕੇ ਤੁਹਾਡੇ ਕੋਲੇ ਕੁੜੀ ਪਹੁੰਚਾ ਦਿੰਦੇ ਹਾਂ। ਤੇ ਮੰਗਲਵਾਰ ਵਾਲੇ ਦਿਨ ਭੈਣ ਕੈਂਪ ਤੇ ਆਈ ਸੀ ਸਤਾਈ ਤਰੀਕ ਨੂੰ। ਇਹਦੀ ਮੰਮੀ ਸੀ ਨਾਲ, ਇਹਦਾ ਭਰਾ ਸੀ ਨਾਲ। ਆ ਕੇ ਇੱਥੇ ਜਿੱਦ ਕਰਨ ਲੱਗ ਗਏ ਵੀ ਅਸੀਂ ਇਹਨੂੰ ਛੱਡਣਾ ਵਾ। ਉਹਨਾਂ ਦੇ ਦਿਲ ਦੇ ਵਿੱਚ ਚੋਰ ਸੀਗਾ, ਉਹ ਇਹਨੂੰ ਕੱਲੀ ਨੂੰ ਬਾਹਰ ਬਿਠਾ ਕੇ ਇੱਥੋਂ ਗਾਇਬ ਹੋ ਗਏ, ਭੱਜ ਗਏ ਦੋਨੋਂ। ਫਿਰ ਅਸੀਂ ਨੰਬਰ ਤੇ ਸੰਪਰਕ ਕੀਤਾ, ਦੋ ਦਿਨ ਤਾਂ ਨੰਬਰ ਲੱਗਿਆ ਹੀ ਨਹੀਂਗਾ। ਤਾਂ ਫਿਰ ਪਰਸੋਂ ਫੋਨ ਤੇ ਗੱਲ ਹੋਈ। ਕੋਈ ਝੂਠ ਨਾ ਬੋਲਿਓ ਮਾਂ, ਝੂਠ ਨਾ ਬੋਲੋ।
ਆਹੋ, ਇੱਥੇ ਛੱਡ ਕੇ ਗਏ ਆ। ਅਸੀਂ ਇੱਥੇ ਬਾਹਰ ਹੀ ਛੱਡ ਕੇ ਗਏ ਆ।
ਹਾਂ, ਸਾਡੇ ਕੋਲ ਕੈਮਰੇ ਲੱਗੇ ਆ, ਅਸੀਂ ਸਾਰੀ ਵੀਡੀਓ ਦੇਖੀ ਆ, ਕਿਤੇ ਗੱਡੀਆਂ ਵੱਲ ਗਈ ਹੋਈ ਨਹੀਂ ਕੁੜੀ ਤਾਂ।
ਮੈਂ ਲੱਭ ਕੇ ਬਾਈ ਲਿਆਏ ਹਨ ਮੇਰੇ ਕੋਲ ਤੇ ਵੀ ਗਵਾਚੀ ਆ। ਤੇ ਬਾਈ ਨੇ ਆਖਿਆ ਆਹ ਕੁੜੀ ਆ, ਮੈਂ ਕਿਹਾ ਇਹੋ ਹੀ ਆ।
ਮਾਂ ਤੇਰੀ ਜ਼ਬਾਨ, ਮਾਂ ਤੇਰੀ ਜਵਾਨ ਧੀ ਆ, ਤੈਨੂੰ ਲੱਗਦਾ ਤੈਨੂੰ ਪਾਪ ਨਹੀਂ ਲੱਗੂ ਇਸ ਚੀਜ਼ ਦਾ ਵੀ ਤੂੰ ਆਪਣੀ ਜਵਾਨ ਧੀ ਨੂੰ ਛੱਡ ਕੇ ਭੱਜ ਗਈ ਹੋ ਇੱਥੇ? ਵੀ ਦਾ ਭਰਾ, ਮੈਂ ਕਿਹਾ, ਕਹਿੰਦੇ ਭਰਾ ਵੀ ਕਹਿੰਦਾ ਮੈਂ ਨਹੀਂ ਰਹਿ ਸਕਦਾ, ਪਰ ਉਹਨਾਂ ਨੇ ਮੁੜ ਕੇ ਸਾਡੀ ਕੋਈ ਗੱਲ ਹੀ ਨਹੀਂ ਗੌਲੀ। ਮੁੜ ਕੇ ਫੋਨ ਜਿਹੜੇ ਸਾਡੇ ਆ ਉਹ ਬਲੌਕ ਲਿਸਟ 'ਚ ਪਾਤੇ ਆ। ਕਿੰਨੇ ਮਾੜੇ ਕਰਮ ਹੋਣਗੇ ਉਹਨਾਂ ਦੇ ਜਿਹੜੇ ਆਪਣੀ ਜਵਾਨ ਧੀ ਨੂੰ ਛੱਡਣ ਲਈ ਮਜਬੂਰ ਹੋ ਗਏ। ਕੋਸ਼ਿਸ਼ ਕਰਨ ਦੇ ਨਾਲ, ਸਪੋਰਟ ਕਰਨ ਦੇ ਨਾਲ, ਤੁਹਾਡੇ ਸਾਥ ਦੇ ਨਾਲ ਤੁਹਾਡਾ ਧੀ ਪੁੱਤ, ਤੁਹਾਡਾ ਭੈਣ ਭਰਾ ਠੀਕ ਹੋ ਸਕਦਾ। ਪਰ ਜੇ ਤੁਸੀਂ ਕਹੋਗੇ ਇਕੱਲਿਆਂ ਨੂੰ ਛੱਡ ਦਾਂਗੇ, ਇਕੱਲਾ ਤਾਂ ਹੋਰ ਅਪਸੈਟ ਹੋ ਜੂ। ਤੇਰਾ ਨਾਮ ਪੂਰਾ ਕੀ ਆ?
ਮੇਰਾ ਨਾਂ ਪੂਰਾ ਹੋਇਆ ਹੋਈ ਕੁਲਵਿੰਦਰ ਹੀ ਜਿਹੜਾ ਦੱਸਿਆ। ਹਾਂਜੀ, ਹਾਂਜੀ।
ਪਲਵਿੰਦਰ ਕੌਰ। ਪਿਤਾ ਜੀ ਦਾ ਕੀ ਨਾਮ ਆ?
ਪੂਰਨ ਸਿੰਘ।
ਪੂਰਨ। ਤੇ ਮਾਤਾ ਜੀ ਦਾ ਨਾਮ?
ਜਸਮੀਤ ਕੌਰ।
ਭਰਾ?
ਭਰਾ ਦਾ ਸੁਖਵਿੰਦਰ ਸਿੰਘ।
ਕਿੰਨੇ ਭੈਣ ਭਰਾ ਤੁਸੀਂ ਭੈਣੇ?
ਚਾਰ।
ਓਕੇ, ਭਰਾ ਕਿੰਨੇ ਆ?
ਭਰਾ ਦੋ ਨੇ।
ਤੇ ਦੋ ਭੈਣਾਂ ਵਾਂ ਤੁਸੀਂ?
ਹਾਂਜੀ।
ਦੂਜੀ ਭੈਣ
ਉਹਦੀ ਮੈਰਿਜ ਹੋਈ।
ਵਿਆਹੀ ਹੋਈ ਆ।
ਹਾਂਜੀ।
ਤੂੰ ਪਲਵਿੰਦਰ ਕਿੰਨਾ ਪੜ੍ਹੀ ਆ?
ਮੈਂ ਅੱਠ ਹੀ ਪੜ੍ਹੀ ਹਾਂ।
ਅੱਠ ਪੜ੍ਹੀ ਆ।
ਹਾਂਜੀ।
ਕੋਈ ਨਾ ਮੇਰੀ ਭੈਣ, ਕੋਈ
ਹਾਂਜੀ। ਬਸ ਮੇਰੇ ਨਾਲ ਨਾ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਾ ਹੋਏ, ਮੈਂ ਸਿਰਫ ਘਰ ਹੀ ਜਾਣਾ ਚਾਹੁੰਦੀ ਹਾਂ ਮੈਂ।
ਕੋਈ ਨਾ ਭੈਣ, ਕੋਈ ਨਾ।
ਹਾਂਜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਲਵਿੰਦਰ ਕੌਰ ਭੈਣ ਦਾ ਨਾਮ ਆ। ਅੱਜ ਦਿਨ ਹੋ ਗਿਆ ਸ਼ੁੱਕਰਵਾਰ ਤੇ ਮੰਗਲਵਾਰ ਵਾਲੇ ਦਿਨ ਭੈਣ ਕੈਂਪ ਤੇ ਆਈ ਸੀ ਸਤਾਈ ਤਰੀਕ ਨੂੰ। ਇਹਦੀ ਮੰਮੀ ਸੀ ਨਾਲ, ਇਹਦਾ ਭਰਾ ਸੀ ਨਾਲ। ਇੱਥੇ ਕੈਂਪ ਤੇ ਲੈ ਕੇ ਆਏ, ਪਹਿਲਾਂ ਵੀ ਦਵਾਈ ਚੱਲਦੀ ਹੈ ਇਹਦੀ। ਆ ਕੇ ਇੱਥੇ ਜਿੱਦ ਕਰਨ ਲੱਗ ਗਏ ਵੀ ਅਸੀਂ ਇਹਨੂੰ ਛੱਡਣਾ ਵਾ। ਅਸੀਂ ਬਿਜੀ ਸੀ ਕੈਂਪ, ਸਾਡੇ ਟੀਮ ਮੈਂਬਰਾਂ ਨੇ ਕਿਹਾ ਵੀ ਵੀ ਕੋਈ ਗੱਲ ਨਹੀਂ, ਤੁਸੀਂ ਬੈਠੋ, ਆਪਾਂ ਰੱਖ ਲਾਂਗੇ ਤੁਹਾਨੂੰ, ਇੱਕ ਜਣੇ ਨੂੰ ਨਾਲ ਰੋਕਣਾ ਪੈਣਾ ਵਾ। ਪਰ ਉਹਨਾਂ ਦੇ ਦਿਲ ਦੇ ਵਿੱਚ ਚੋਰ ਸੀਗਾ, ਉਹ ਇਹਨੂੰ ਕੱਲੀ ਨੂੰ ਬਾਹਰ ਬਿਠਾ ਕੇ ਇੱਥੋਂ ਗਾਇਬ ਹੋ ਗਏ, ਭੱਜ ਗਏ ਦੋਨੋਂ। ਜਦੋਂ ਕੈਂਪ ਦਾ ਕੰਮ ਨਿਬੇੜਿਆ, ਰਾਤ ਨੂੰ ਜਿੰਨੇ ਪੇਸ਼ੈਂਟ ਐਡਮਿਟ ਕਰਨੇ ਸੀ ਐਡਮਿਟ ਕੀਤੇ, ਤਾਂ ਇਹ ਭੈਣ ਬੈਠੀ ਵਿੱਚ, ਪਤਾ ਲੱਗਿਆ ਵੀ ਇਹਨੂੰ ਇਹਦੇ ਘਰ ਦੇ ਛੱਡ ਕੇ ਚਲੇ ਗਏ। ਫਿਰ ਇਹਦੇ ਕਾਰਡ ਦਾ ਅਸੀਂ ਚੈੱਕ ਕੀਤਾ, ਰਿਕਾਰਡ ਰਿਕਾਰਡ ਚੈੱਕ ਕੀਤਾ ਤਾਂ ਪਤਾ ਲੱਗਿਆ ਮਜੀਠੇ ਦੀ ਹੈ ਭੈਣ ਰਹਿਣ ਵਾਲੀ। ਪੂਰਨ ਸਿੰਘ ਬਾਪ ਦਾ ਨਾਮ ਆ, ਆਪਣਾ ਨਾਮ ਪਲਵਿੰਦਰ ਕੌਰ ਆ ਭੈਣ ਦਾ। ਫਿਰ ਅਸੀਂ ਨੰਬਰ ਤੇ ਸੰਪਰਕ ਕੀਤਾ, ਦੋ ਦਿਨ ਤਾਂ ਨੰਬਰ ਲੱਗਿਆ ਹੀ ਨਹੀਂਗਾ। ਤਾਂ ਫਿਰ ਪਰਸੋਂ ਫੋਨ ਤੇ ਗੱਲ ਹੋਈ, ਪਲਵਿੰਦਰ ਭੈਣ ਦੀ ਮੰਮੀ ਨੇ ਫੋਨ ਚੱਕਿਆ, ਕਹਿੰਦੀ ਜੀ ਮੈਨੂੰ ਤਾਂ ਘਬਰਾਹਟ ਹੋ ਗਈ ਸੀ, ਤੁਹਾਡੇ ਟੀਮ ਮੈਂਬਰਾਂ ਨੂੰ ਮੈਂ ਕਿਹਾ ਸੀ ਮੈਨੂੰ ਘਬਰਾਹਟ ਹੁੰਦੀ ਆ ਵੀ ਇਹਨੂੰ ਰੱਖ ਲਓ ਤੁਸੀਂ, ਵੀ ਇਹਦਾ ਭਰਾ। ਮੈਂ ਕਿਹਾ, ਕਹਿੰਦੇ ਭਰਾ ਵੀ ਕਹਿੰਦਾ ਮੈਂ ਨਹੀਂ ਰਹਿ ਸਕਦਾ। ਫਿਰ ਕਿਹਾ ਵੀ ਤੁਸੀਂ ਆ ਜਾਓ ਹੁਣ। ਕਹਿੰਦੇ ਹੁਣ ਤਾਂ ਮੈਂ ਆ ਨਹੀਂ ਸਕਦੀ, ਮੈਂ ਤਾਂ ਆਪ ਬਿਮਾਰ ਆ। ਅਸੀਂ ਕਿਹਾ ਵੀ ਫਿਰ ਅਸੀਂ ਭੈਣ ਨੂੰ ਭੇਜਣ ਲੱਗੇ ਆ, ਵੀ ਤੁਸੀਂ ਫਿਰ ਨਾ ਕਿਹੋ ਵੀ ਅਸੀਂ ਇਹਨੂੰ ਇਕੱਲੀ ਨੂੰ ਭੇਜ ਦੇਣਾ, ਪੁਲਿਸ ਨਾਲ ਆਊਗੀ, ਫਿਰ ਤੁਹਾਡੇ ਤੇ ਕਾਰਵਾਈ ਹੋਊਗੀ। ਥੋੜ੍ਹਾ ਵੈਸੇ ਹੀ ਡਰਾਉਣ ਦਾ ਯਤਨ ਕੀਤਾ, ਕੋਈ ਫਰਕ ਨਹੀਂ ਪਿਆ। ਉਹ ਆਪਸ ਵਿੱਚ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਗਏ, ਭਾਬੀ ਉਹ ਐਂ ਕਹਿੰਦੇ ਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਆਉਣੇ ਹੋ ਜਾਂ ਨਹੀਂ, ਅਸੀਂ ਪੁਲਿਸ ਰਾਹੀਂ ਤੁਹਾਡੇ ਕੋਲੇ ਭੇਜੀਏ? ਦੱਸੋ ਮੈਨੂੰ ਹੁਣ, ਦੱਸੋ ਕਰਨਾ।
ਨਹੀਂ, ਅੱਜ ਨਹੀਂ ਜੀ ਸਾਡੇ ਕੋਲ ਆਇਆ ਜਾਣਾ। ਮੈਂ ਤੇ ਆਪ ਆਈ ਨਾ, ਉੱਠਿਆ ਨਹੀਂ ਜਾਂਦਾ।
ਚਲੋ ਫਿਰ ਅਸੀਂ ਕੋਈ ਗੱਲ ਨਹੀਂ, ਠੀਕ ਹੈ ਮਾਤਾ, ਫਿਰ ਅਸੀਂ ਪੁਲਿਸ ਨੂੰ ਭੇਜ ਕੇ ਤੁਹਾਡੇ ਕੋਲੇ ਕੁੜੀ ਪਹੁੰਚਾ ਦਿੰਦੇ ਹਾਂ।
ਦੱਸ ਕੀ ਕਰੀਏ, ਕੀ ਕਰੀਏ, ਬੜੇ ਦੁਖੀ ਹਾਂ।
ਠੀਕ ਆ? ਦੱਸੋ ਟਾਈਮ ਟਾਈਮ ਦੱਸੋ ਫਿਰ ਕਦੋਂ ਆਉਂਗੇ?
ਭਾਬੀ ਉਹ ਕਹਿੰਦਾ ਅਸੀਂ ਕੁੜੀ ਪਹੁੰਚਾ ਦਿੰਦੇ ਜਾਂ ਇਹਦੇ ਸਰਾਣੇ ਆਓ। ਹੈ ਭਾਬੀ, ਹੁਣ ਉੱਥੇ ਕਿੰਨੇ ਰਹਿਣਾ ਹੈ ਜਿਹੜਾ ਆਂਦਾ ਵੀ ਸਰਾਣੇ ਨੂੰ ਜਾਂ ਤੇ ਆ ਜਾਓ, ਨਹੀਂ ਤਾਂ ਅਸੀਂ ਕੁੜੀ ਪਹੁੰਚਾ ਦੇਣੀ ਜੇ ਤੁਹਾਡੀ। ਹੁਣ ਕੀ ਕਰਨਾ? ਮੇਰੇ ਕੋਲ ਤਾਂ ਰਿਹਾ ਨਹੀਂ ਜਾਂਦਾ, ਸਿੱਧੀ ਗੱਲ ਹੈ। ਇੱਕ ਮੈਂ ਆਪ ਬਿਮਾਰ ਆ, ਇੱਕ ਮੇਰੀ ਗਾਈ ਢੁੱਕੀ ਆ। ਨਾ ਨਹੀਂ, ਕੋਈ ਵੀ ਨਹੀਂ ਜਾਂਦਾ, ਹੁਣ ਮੁੰਡੇ ਦੀਆਂ ਉਂਗਲਾਂ ਵੱਢੀਆਂ।
ਹਾਂਜੀ, ਕੋਈ ਨਹੀਂ, ਤੁਹਾਨੂੰ ਦੱਸਦੇ ਹਾਂ ਘੰਟੇ ਤੱਕ। ਮੈਂ ਕਿਹਾ ਕੋਈ ਗੱਲ ਨਹੀਂ, ਸੋਚ ਲਓ, ਘੰਟੇ ਤੱਕ ਸਾਨੂੰ ਦੱਸੋ ਕਰਨਾ ਕੀ ਹੈ। ਅਸੀਂ ਤਾਂ ਐਂ ਸੀ ਚਲ ਥੋੜ੍ਹਾ ਡਰਾਵਾ ਹੀ ਹੁੰਦਾ ਵੀ ਚਲੋ ਸ਼ਾਇਦ ਉਹਨਾਂ ਨੂੰ ਐਂ ਲੱਗੇ ਵੀ ਕਿਤੇ ਪੁਲਿਸ ਨਾ ਆ ਜਾਵੇ ਸਾਡੇ ਘਰੇ, ਪਰ ਉਹਨਾਂ ਨੇ ਮੁੜ ਕੇ ਸਾਡੀ ਕੋਈ ਗੱਲ ਹੀ ਨਹੀਂ ਗੌਲੀ। ਮੁੜ ਕੇ ਫੋਨ ਜਿਹੜੇ ਸਾਡੇ ਆ ਉਹ ਬਲੌਕ ਲਿਸਟ 'ਚ ਪਾਤੇ ਆ। ਹੁਣ ਅਸੀਂ ਫੋਨ ਲਾਉਂਦੇ ਆ, ਉਹ ਨੰਬਰ 'ਤੇ ਕੋਈ ਫੋਨ ਨਹੀਂ ਲੱਗਦਾ, ਰਿੰਗ ਜਾਂਦੀ ਆ, ਇੱਕ ਰਿੰਗ ਜਾ ਕੇ ਜੇ ਦੂਜੇ ਨੰਬਰਾਂ ਤੋਂ ਵੀ ਲਾਉਂਦੇ ਆ ਤਾਂ ਵੀ ਇਹੀ ਆ, ਬਿਜੀ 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 ਆਈ ਜਾਂਦਾ। ਜਵਾਨ ਧੀ ਆਪਣੀ ਕੌਣ ਛੱਡਦਾ ਭਾਈ? ਕਿੰਨੇ ਮਾੜੇ ਕਰਮ ਹੋਣਗੇ ਉਹਨਾਂ ਦੇ ਜਿਹੜੇ ਆਪਣੀ ਜਵਾਨ ਧੀ ਨੂੰ ਛੱਡਣ ਲਈ ਮਜਬੂਰ ਹੋ ਗਏ ਇੱਥੇ।
ਜੇ ਸਹੀ ਤਰੀਕੇ ਨਾਲ ਸਾਨੂੰ ਮਿਲਦੇ, ਗੱਲ ਕਰਦੇ, ਸਾਨੂੰ ਗਾਈਡ ਕਰਦੇ, ਸਮਝਾਉਂਦੇ, ਤੇ ਸਾਡੀ ਵੀ ਇਹ ਭੈਣਾਂ ਵਰਗੀ ਆ, ਅਸੀਂ ਜ਼ਰੂਰ ਸਮਝਦੇ ਇਸ ਗੱਲ ਨੂੰ। ਪਰ ਅੱਜ ਕੱਲ੍ਹ ਜ਼ਮਾਨਾ ਹੀ ਇਸ ਤਰ੍ਹਾਂ ਦਾ ਚੱਲਦਾ। ਹੁਣ ਆਹ ਪਿੱਛੇ ਦਾਦੀ ਬੈਠੀ ਆ, ਆਪਣੀ ਪੋਤੀ ਨੂੰ ਲੈ ਕੇ ਆਈ ਹੋਈ ਆ। ਦੇਖੋ, ਸੰਗਲ ਨਾਲ ਬੰਨ੍ਹ ਕੇ ਰੱਖਣੀ ਪੈਂਦੀ ਸੀ ਪੋਤੀ, ਡੇਢ ਮਹੀਨਾ ਹੋ ਗਿਆ। ਨਾਲ ਲੋਕਾਂ ਦੇ ਘਰੇ ਕੰਮ ਕਰਦੀ ਹੈ, ਘਰ ਦੀ ਰੋਟੀ ਤਾਂ ਹੀ ਚੱਲਦੀ, ਤਾਂ ਵੀ ਆਪਣੀ ਜ਼ਿੰਮੇਵਾਰੀ ਤਾਂ ਨਿਭਾ ਰਹੀ ਹੈ ਨਾ। ਆ ਪਿੱਛੇ ਭੈਣ ਭਰਜਾਈ ਆ ਬਾਈ ਦੀ, ਬਾਬਾ ਜੀ ਦੀ। ਬਾਈ ਅਪਸੈਟ ਸੀਗੇ, ਗੁਰੂ ਘਰ ਨੂੰ ਦਿੱਤੇ ਹੋਏ ਸੀ ਬਾਬਾ ਜੀ, ਜਨਮ ਤੋਂ ਹੀ ਦਾਨ ਕਰਤੇ ਸੀ, ਗੁਰੂ ਘਰ ਚੜ੍ਹਾਤਾ ਸੀ ਬਾਬਾ ਜੀ ਵੀਰ ਨੂੰ, ਗੁਰੂ ਘਰ 'ਚ ਹੀ ਸੇਵਾ ਕਰਾਉਂਦੇ ਸਾਰੀ ਉਮਰ। ਹੁਣ ਹਾਲਾਤ ਜ਼ਿਆਦਾ ਵਿਗੜ ਗਏ ਸੀ ਕਿਉਂਕਿ ਖਾਨ ਖੂਨ ਦੇ ਵਿੱਚ ਬਿਮਾਰੀ ਸੀ ਅੱਗੋਂ ਪਿੱਛੋਂ ਆਈ ਹੋਈ। ਤਾਂ ਫਰਜ਼ ਸਮਝਿਆ ਆਪਦਾ ਵੀ ਸਾਡਾ ਆਪਣਾ ਵਾ। ਦਵਾਈਆਂ ਵੀ ਦਵਾਈਆਂ ਬਹੁਤ, ਇਲਾਜ ਵੀ ਕਰਾਏ ਬਹੁਤ, ਪਰ ਜਦੋਂ ਹਾਲਤ ਜ਼ਿਆਦਾ ਵਿਗੜ ਗਈ ਇੱਥੇ ਲੈ ਕੇ ਆਏ। ਪਹਿਲਾਂ ਬਾਈ ਦਾ ਭਰਾ ਰਿਹਾ, ਹੁਣ ਭਰਜਾਈ ਰਹਿ ਰਹੀ ਹੈ ਕੋਲੇ। ਫਰਕ ਵੀ ਪੈ ਗਿਆ, ਠੀਕ ਵੀ ਹੋ ਗਿਆ। ਇਧਰ ਖਾਲਸਾ ਜੀ ਆਏ ਹੋਏ ਨੇ, ਆਪਦੇ ਭਰਾ ਨੂੰ ਲੈ ਕੇ ਆਏ ਨੇ, ਸੰਗਲ ਨਾਲ ਬੰਨ੍ਹ ਕੇ ਟੈਂਪੂ ਦੇ ਵਿੱਚ ਲੈ ਕੇ ਆਏ ਸੀ ਬਾਈ ਨੂੰ। ਅਵਤਾਰ ਸਿੰਘ ਨਾਮ ਉਹਦਾ? ਗੁਰਦੀਪ ਸਿੰਘ। ਹੁਣ ਕਿਵੇਂ ਬਾਪੂ ਲੱਗਦਾ? ਗੁਰਦੀਪ ਸਿੰਘ ਉਰੇ ਆ ਯਾਰ, ਉਰੇ ਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਿਵੇਂ ਗੁਰਦੀਪ ਸਿੰਘ? ਕੋਸ਼ਿਸ਼ ਕਰਨ ਦੇ ਨਾਲ, ਸਪੋਰਟ ਕਰਨ ਦੇ ਨਾਲ, ਤੁਹਾਡੇ ਸਾਥ ਦੇ ਨਾਲ ਤੁਹਾਡਾ ਧੀ ਪੁੱਤ, ਤੁਹਾਡਾ ਭੈਣ ਭਰਾ ਠੀਕ ਹੋ ਸਕਦਾ। ਪਰ ਜੇ ਤੁਸੀਂ ਕਹੋਗੇ ਇਕੱਲਿਆਂ ਨੂੰ ਛੱਡ ਦਾਂਗੇ, ਇਕੱਲਾ ਤਾਂ ਹੋਰ ਅਪਸੈਟ ਹੋ ਜੂ। ਹੁਣ ਇਹ ਦੋ ਦਿਨਾਂ ਦੀ ਐਂ ਕਰੀ ਜਾਂਦੀ ਹੈ, ਹੱਥ ਹੀ ਜੋੜੀ ਜਾਂਦੇ, ਮੇਰੇ ਨਾਲ ਧੱਕਾ ਨਾ ਕਰਿਓ, ਮੇਰੇ ਨਾਲ ਗਲਤ ਨਾ ਕਰਿਓ,
ਹੂੰ ਸਰ ਜੀ, ਰਾਤ ਦੀਆਂ ਸਾਡੀਆਂ ਮਿੰਨਤਾਂ ਕਰੀ ਜਾਂਦੇ ਆ, ਜਾਂ ਗੁਰਪ੍ਰੀਤ ਵੀਰ ਜੀ ਆਊਗਾ ਮੈਨੂੰ ਦੱਸ ਦਿਓ ਕਿਹੜਾ ਵਾ, ਜਾਂ ਗੁਰਪ੍ਰੀਤ ਵੀਰ ਜੀ ਆਊਗਾ ਮੈਨੂੰ ਦੱਸ ਦਿਓ ਕਿਹੜਾ।
ਕਿਉਂਕਿ ਹਾਂ
ਰਾਤ ਦੀਆਂ ਮਿੰਨਤਾਂ ਕਰਦੇ ਆ। ਲਾ ਦੇ ਪੁੱਤ ਉੱਤੋਂ ਲਾ ਦੇ ਇਹਨਾਂ ਨੂੰ।
ਤੇ ਇਹ ਪਤਾ ਨਹੀਂ ਕਿੰਨੀ ਵਾਰੀ ਅਣਜਾਣ ਲੋਕਾਂ ਦੇ ਸਾਹਮਣੇ ਇਸ ਭੈਣ ਨੇ ਵਿਚਾਰੀ ਨੇ ਹੱਥ ਜੋੜੇ ਹੋਣੇ ਆ।
ਰੋ ਨਾ ਪੁੱਤ,
ਪਲਵਿੰਦਰ ਕੁਰੇ, ਫਿਕਰ ਨਹੀਂ ਕਰਨਾ, ਅਸੀਂ ਤੇਰੇ ਭਰਾ ਵਾਂ।
ਐ ਨਾ ਕਰ ਪੁੱਤ।
ਅੱਛਾ, ਤੂੰ ਮੇਰੀ ਛੋਟੀ ਭੈਣ ਆ, ਫਿਕਰ ਨਾ ਕਰ ਜਮਾ, ਠੀਕ ਆ? ਇੱਥੇ ਪੈਸੇ ਵੀ ਆ ਤੇਰੇ ਕੋਲੇ?
ਨਹੀਂ, ਬਿਸਕੁਟ ਚਾਹ ਨਾ
ਸਰ ਜੀ, ਬਿਸਕੁਟ ਬੰਨੇ ਹੋਏ।
ਬਿਸਕਟ ਬਣੇ।
ਦੇਣ ਡੇ ਸੀ ਨਾ ਸਵੇਰੇ।
ਕੋਈ ਨਾ
ਅੱਛਾ ਅੱਛਾ,
ਸਵੇਰੇ ਨਾਸ਼ਤਾ ਦੇਣ ਡੇ, ਚਾਹ ਨਾਲ ਬਿਸਕੁਟ ਲਏ ਆ। ਉਹ ਲਿਫਾਫਾ ਹੈ ਨਹੀਂ ਮੇਰੇ ਕੋਲ ਤੇ ਮੈਂ
ਦੰਨਿਆ ਪੁੱਤ, ਦੰਨਿਆ ਲਿਫਾਫਾ।
ਠੀਕ ਆ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਤਾਂ ਕਰਕੇ ਉਹਦੇ 'ਚ ਬਿਸਕੁਟ ਪਾਏ ਲਿਫਾਫੇ।
ਹੁਣ ਜਿਵੇਂ ਬਿੰਦਰ ਬਾਈ ਆ, ਇਹਨੂੰ ਵੀ ਨਾਲ ਇਹਦੇ ਪਿੰਡ ਦੇ ਬੰਦੇ ਤੇ ਇਹਦਾ ਡੈਡੀ ਆਇਆ ਸੀ ਲੈ ਕੇ। ਹਾਲਾਂਕਿ ਉਹ ਵੀ ਚਲੋ ਖੁੰਡੇ ਨਾਲ ਤੁਰਦਾ ਹੈ, ਕੋਡਾ ਹੋ ਕੇ ਗੋਲੀਆਂ ਖਾਂਦਾ, ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਵੀ ਉਹਨੂੰ ਓਨੀਆਂ ਕੀ ਮਿਲਦੀਆਂ। ਉਹ ਇੱਕ ਦਿਨ ਆਉਂਦਾ, ਦੂਏ ਦਿਨ ਫੇਰ ਕਹਿਣ ਮੈਂ ਜਾਣਾ। ਹੁਣ ਤਾਂ ਆਇਆ ਹੀ ਨਹੀਂ, ਕਿੰਨੇ ਦਿਨ ਹੋ ਗਏ। ਪਰ ਬਿੰਦਰ ਬਾਈ ਅੱਗੇ ਨਾਲੋਂ ਬਹੁਤ ਠੀਕ ਹੈ ਜਿੱਦਣ ਦਾ ਆਇਆ।
ਬੈਠਣ ਉੱਠਣ ਜੋਗਾ ਹੋ ਗਿਆ। ਜਿੱਦਣ ਆਇਆ ਸੀ ਉਦੋਂ ਤਾਂ ਬੈਠ ਵੀ ਨਹੀਂ ਸੀ ਹੁੰਦਾ, ਸਰੀਰ 'ਚ ਜਾਨ ਹੀ ਹੈ ਨਹੀਂ ਸੀ।
ਹੈ ਹੀ ਨਹੀਂ ਸੀ ਬਾਈ।
ਘਰ 'ਚ ਦੋਨੇ ਪਿਓ ਪੁੱਤ ਹੀ ਪਏ ਸੀ। ਕਿਹੜਾ ਪਿੰਡ ਆ ਬਿੰਦਰ?
ਰਾੜ ਹੈ ਜੀ।
ਰਾੜ ਪਿੰਡ, ਜ਼ਿਲ੍ਹਾ
ਜ਼ਿਲ੍ਹਾ ਮਾਨਸਾ।
ਮਾਨਸਾ ਜ਼ਿਲ੍ਹਾ। ਹੁਣ ਕਿਵੇਂ ਲੱਗਦਾ?
ਠੀਕ ਲੱਗਦਾ ਮੈਂ।
ਠੀਕ ਆ ਹੁਣ? ਇਹ ਵੀ ਹੁਣ ਜਦੋਂ ਬਾਪੂ ਛੱਡ ਕੇ ਚਲਿਆ ਗਿਆ, ਇਹ ਵੀ ਉੱਧਰ ਗਿਆ, ਰੋਇਆ ਕਰੇ ਵੀ ਮੈਨੂੰ ਭੇਜ ਦਿਓ, ਮੈਂ ਜਾਣਾ। ਜਿਹੜੇ ਬੰਦੇ ਛੱਡ ਕੇ ਗਏ ਸੀ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਯਾਰ ਬਾਈ ਵੀ ਇੱਥੇ ਤਾਂ ਨਰਕ ਆ, ਵੀ ਜਿਹੜੀ ਹਾਲਤ 'ਚ ਪਏ ਸੀਗੇ, ਬਾਪੂ ਘਰੇ ਨਹੀਂ ਸੀ ਵੜਦਾ, ਇਹ ਘਰੇ ਭੁੱਖਾ ਪਿਆਸਾ ਹੀ ਪਿਆ ਰਹਿਣਾ। ਕਿੰਨੇ ਦਿਨਾਂ ਤੋਂ ਭੁੱਖਾ ਪਿਆ ਸੀ ਘਰੇ?
ਤਿੰਨ ਚਾਰ ਦਿਨ ਲੰਘ ਜਾਂਦੇ ਸੀ
ਤਿੰਨ ਚਾਰ ਦਿਨ ਲੰਘ ਜਾਂਦੇ ਸੀ ਭੁੱਖੇ ਨੂੰ ਹੀ। ਤਿੰਨ ਤਿੰਨ ਚਾਰ ਚਾਰ ਦਿਨਾਂ ਬਾਅਦ ਕੋਈ ਜਾਂਦਾ ਸੀ ਘਰ 'ਚ, ਕਿਉਂਕਿ ਤੋਂ ਤੁਰ ਨਹੀਂ ਹੁੰਦਾ, ਲੱਤਾਂ ਖਰਾਬ ਆ ਇਹਦੀਆਂ, ਥੱਲੇ ਵਾਲਾ ਹਿੱਸਾ ਡੈਡ ਆ, ਵਿੱਚ ਹੀ ਲੈਟਰਿਨ ਬਾਥਰੂਮ ਹੋਈ ਜਾਂਦੇ।
ਬਾਈ। ਲੋਟ ਹੋ ਜਾਣਗੀਆਂ ਲੱਤਾਂ ਮੇਰੀਆਂ।
waheguru ਕਿਰਪਾ ਕਰੇ। ਜਦੋਂ ਤੇਰੇ 'ਚ ਸਰੀਰ 'ਚ ਤਾਕਤ ਪੈ ਗਈ, ਅੱਜ ਤਕੜਾ ਹੋ ਗਿਆ ਸਰੀਰ, ਫਿਰ ਲੱਤਾਂ 'ਚ ਵੀ ਤਾਕਤ ਪਊਗੀ ਨਾ ਨਾਲ। ਹਿਲਾਇਆ ਕਰ, ਇੱਦਾਂ ਇੱਦਾਂ ਹਿਲਾਇਆ ਕਰ। ਹਾਂ, ਹਿਲਾ ਪੈਰ, ਹਾਂ ਆ ਵੀ ਹਿਲਾ, ਬਸ ਐ ਹਿਲਾਈ ਜਾਇਆ ਕਰ ਬੈਠਾ ਵਿਹਲਾ।